ਆ, ਪਰ ਵੱਛੀ ਦੁੱਧ ਵੀਹ ਲੀਟਰ ਪਿਆਉਣ ਦਾ ਹੱਕ ਆ ਵੱਛੀ ਦਾ।
ਠੀਕ ਆ ਬਾਈ, ਤੇ ਇਹਦਾ ਰੇਟ ਬਾਈ ਵੀਹ ਲੀਟਰ ਵਾਲੀ ਦਾ ਕੀ ਕਰਾਂਗੇ ਆਪਾਂ?
ਇਹ ਵੱਛੀ ਪਚੱਤਰ ਹਜ਼ਾਰ ਰੁਪਏ ਦੀ ਆ।
ਬਿਲਕੁਲ ਬਾਈ।
ਆਪਾਂ ਐਡੀ ਵੱਛੀ ਕੋਈ ਇੰਨੇ ਚ ਦੇ ਜਾਵੇ ਸਹੀ ਕੋਈ।
ਲਓ ਵੀ ਮਿੱਤਰੋ, ਇਹ ਵੀ ਤੁਹਾਨੂੰ
ਘੱਟ ਹੀ ਹੋਊਗਾ, ਆਪਣੇ ਕੋਲ ਤਾਂ ਵੇਚਣ ਵਾਲੇ ਲਿਜਾ ਲਿਜਾ ਕੇ ਨਫਾ ਮੇਰੇ ਤੋਂ ਜ਼ਿਆਦਾ ਨਫਾ ਕਮਾਉਂਦੇ ਆ।
ਮੰਨ ਲਾ ਵੀ ਦੇਣ ਲੈਣ ਵਾਲੀ ਗੱਲਬਾਤ ਹੀ ਹੋਊਗੀ ਹਨਾ, ਦੁੱਧ ਸੇਵਾ ਤੇ ਆ ਬਾਈ।
ਹਾਂ, ਦੇਣ ਲੈਣ ਵਾਲੀ ਜਾਣੀ ਇਹਨਾਂ ਵੀ ਵੱਡੇ ਕੱਦ ਕਾਠ ਵਾਲੀ ਆ, ਕੋਈ ਐ ਛੋਟੀ ਜੀ ਨਿੱਕੀ ਲੇਵੇ ਭਾਂਡੇ ਦੀ ਖੁੱਲੀ ਆ।
ਹਾਂ ਹਾਂ, ਇੱਥੇ ਜਾ ਕੇ ਤੁਸੀਂ ਚੈੱਕ ਕਰੋ ਆਰਡਰ
ਚੰਗਾ, ਤੇ ਆਹ ਬਰੀਡ ਤਾਂ ਬਹੁਤ ਘੱਟ ਮਿਲਦੀ ਆ ਆਪਣੇ, ਬਹੁਤ ਰੇਅਰ ਪੀਸ ਆ ਇਹ ਬਿਲਕੁਲ।
ਬਹੁਤ ਘੱਟ ਮਿਲਦੀ ਹੈ, ਮੰਗ ਵੀ ਆ ਬਾਈ ਇਹਦੀ ਹਨਾ। ਹਾਂ, ਰੇਅਰ ਪੀਸ ਆ ਬਾਈ, ਮੰਗ ਵੀ ਬਹੁਤ। ਹੱਥ ਲਾਇਆ ਲੇਵੇ ਨੂੰ ਤੇ ਪੂਛ ਚੱਕ ਕੇ ਖੜ ਗਈ ਕਰਮ ਵਾਲੀ।
ਮੈਂ ਨਾ ਕਰਮ ਵਾਲੀਆਂ ਕੋਈ ਵੀ ਹੈ ਨਹੀਂ, ਆਪਾਂ ਉਹ ਜਿਹਾ ਜਾਨਵਰ ਲਈਦੇ ਨਹੀਂ।
ਹਾਂ ਲਈ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਚੰਦ ਪੁਰਾਣੇ, ਤਹਿਸੀਲ ਬਾਘੇ ਪੁਰਾਣੇ ਦੇ ਵਿੱਚ ਬਾਈ ਰਿਸ਼ਪਾਲ ਦੇ ਫਾਰਮ ਤੇ। ਤਿੰਨ ਨਗੀਨੇ ਦਿਖਾਵਾਂਗੇ, ਰੇਟ ਬਿਲਕੁਲ ਜਾਇਜ਼ ਹੋਣਗੇ, ਜਮਾ ਦਿਨਾਂ ਤੇ ਸੂਣ ਵਾਲੀਆਂ ਜਿਹੜੀਆਂ ਗਾਵਾਂ ਵਾ, ਜਾਣਕਾਰੀ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਕੋਈ ਵੀ ਤਸੱਲੀ ਪਰਖ ਕਰਨੀ ਆ ਤੁਸੀਂ ਆਪਦੇ ਲੈਵਲ ਤੇ ਕਰਨੀ ਆ, ਕਿਉਂਕਿ ਬਾਈ ਨੇ ਆਪਦੀ ਸਮਝ ਨਾਲ ਖਰੀਦ ਕੇ ਲਿਆਂਦੀਆਂ, ਤੁਸੀਂ ਆਪਦੀ ਸਮਝ ਨਾਲ ਖਰੀਦ ਕੇ ਲੈ ਕੇ ਜਾਣੀ ਹੈ। ਪਾਲ ਬਾਈ, ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਨਗੀਨੇ ਦਿਖਾਵਾਂਗੇ ਹਨਾ, ਤੇ ਰੇਟ ਬਾਈ ਕਿਹੋ ਜਿਹੇ ਰਹਿਣਗੇ?
ਹਾਂਜੀ, ਤਿੰਨ ਆ ਜੀ। ਰੇਟ ਜਾਇਜ਼ ਹੀ ਹੋਣਗੇ ਆਪਣੇ ਲੋਕਾਂ ਨਾਲ ਤਾਂ ਆਪਣਾ ਰੇਟ ਘੱਟ ਹੀ ਹੋਊਗਾ, ਆਪਣੇ ਕੋਲ ਤਾਂ ਵੇਚਣ ਵਾਲੇ ਲਿਜਾ ਲਿਜਾ ਕੇ ਨਫਾ ਮੇਰੇ ਤੋਂ ਜ਼ਿਆਦਾ ਨਫਾ ਕਮਾਉਂਦੇ ਆ।
ਮੰਨ ਲਾ ਵੀ ਦੇਣ ਲੈਣ ਵਾਲੀ ਗੱਲਬਾਤ ਹੀ ਹੋਊਗੀ ਹਨਾ।
ਹਾਂ, ਦੇਣ ਲੈਣ ਵਾਲੀਆਂ ਗੱਲਾਂ ਕਰਾਂਗੇ ਆਪਾਂ।
ਤੇ ਪਹਿਲਾਂ ਬਾਈ ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ ਹਨਾ।
ਇਹ ਵੀਰੇ ਐਰ ਸ਼ਹਿਰ ਬਰੀਡ ਆ, ਦੂਜਾ ਸੂਆ ਸੂੰਦੀ ਆ, ਤੇ ਬਸ ਦਿਨ ਇਹ ਇਹਦੇ ਦਿਨ ਕੱਲ ਪੂਰੇ ਹੋ ਗਏ ਆ ਨੌ ਮਹੀਨੇ, ਹੁਣ ਉੱਪਰ ਦਿਨ ਲੈ ਜੇ, ਇੱਕ ਲੈ ਜੇ, ਦੋ ਲੈ ਜੇ, ਇਹਨੇ ਉੱਪਰ ਹੀ ਲੈ ਕੇ ਜਾਣੇ ਆ ਬਸ।
ਠੀਕ ਆ ਜੀ। ਬਾਕੀ ਜੇ ਗੱਲਬਾਤ ਕਰੀਏ ਆਪਾਂ ਕਰਮ ਵਾਲੀ ਬਣੀ ਬਹੁਤ ਸੋਹਣੀ ਖੜੀ ਆ ਬਾਈ ਹਨਾ।
ਬੱਚੀ ਬਹੁਤ ਊਂ ਵੀ ਸਰ ਚਾਰ ਸਫੇਰੇ ਸਾਫ ਸਫਾਈ ਆ, ਗੁਲਾਬੀ ਥਣ ਲੱਗਾ ਹੋਇਆ, ਸੋਹਣਾ ਮੁੱਠੀ ਵਾਲਾ ਥਣ ਆ।
ਬਿਲਕੁਲ ਬਾਈ। ਊਂ ਜੇ ਗੱਲਬਾਤ ਕਰੀਏ ਪਾਲ ਬਈ, ਸੂਣ ਵਾਲਾ ਜਾਨਵਰ ਥੱਲੇ ਘੱਟ ਬਹਾਉਂਦਾ ਹਨਾ, ਤੇ
ਤੇ ਹਾਂਜੀ ਹਾਂਜੀ, ਕਈ ਘਰ ਜਾਂਦੀਆਂ ਤੇ ਕਈ ਤਾਂ ਕਰਮ ਵਾਲੀਆਂ ਜਿਹਦੇ ਤੇ ਹੱਥ ਫੇਰੀ ਬਾਈ ਬਚਪਨ ਤੋਂ ਕੀਤੀ ਹੁੰਦੀ ਉਹ ਗਾਈਆਂ ਨਹੀਂ ਕਰਦੀਆਂ, ਜਿਹਦੇ ਤੇ ਹੱਥ ਫੇਰੀ ਥੋੜੀ ਘੱਟ ਕੀਤੀ ਹੁੰਦੀ ਉਹ ਕਰਦੀ।
ਉਹ ਨਹੀਂ ਕਰਦੀ। ਲਿਆ ਬਾਈ ਇਹਨੂੰ ਆਪਾਂ ਤੋੜ ਕੇ ਵੀ ਦਿਖਾਈਏ ਹਨਾ। ਸੱਜਣੋ ਬਰੀਡ ਦੇਖੋ ਤੁਸੀਂ, ਬਹੁਤ ਸੋਹਣਾ ਪ੍ਰਿੰਟ ਆ, ਜਿਵੇਂ ਆਪਾਂ ਕਹਿੰਦੇ ਆ ਨਾ ਘਰੇ ਖੜੀ ਵੀ ਇਹ ਪੂਰੀ ਐਨ ਸ਼ਕੀਨ ਲੱਗੂਗੀ।
ਹਾਂਜੀ,
ਦੇਖੋ ਬੂਥੀ ਬਾਥੀ ਚੈੱਕ ਕਰੋ ਤੁਸੀਂ, ਤੇ ਤੁਹਾਨੂੰ ਮੈਂ ਦੋਨੇ ਪਾਸਿਓਂ ਦਿਖਾਊਂਗਾ। ਆਹ ਦੇਖੋ ਥਣ ਥੁਣ ਬਾਈ ਬਹੁਤ ਜ਼ਿਆਦਾ ਚੰਗਾ ਲੱਗਿਆ ਕਰਮ ਵਾਲੀ ਦਾ ਹਨਾ,
ਥਣ ਥੁਣ ਪੂਰਾ ਪੂਰੇ ਮੁੱਠੀ ਵਾਲਾ ਲੱਗਾ ਹੋਇਆ,
ਜਿਵੇਂ ਪੀੜੀ ਦੇ ਪਾਵੇ ਵਾਂਗੂ ਐਨ ਜਿਵੇਂ ਪੂਰੇ ਫਿੱਟ ਫਟਾ।
ਕੋਈ ਜਿਵੇਂ ਮਰਜ਼ੀ ਅਗਲਾ ਚੋਈ ਜਾਵੇ, ਬੈਠਾ ਰਵੇ, ਕੋਈ ਚੱਕਰ ਨਹੀਂਗਾ।
ਹਾਂ, ਬਾਕੀ ਜੇ ਗੱਲਬਾਤ ਕਰੀਏ ਬਾਈ ਪਾਲ ਮੋੜੀ ਮਾੜਾ ਜਿਹਾ ਇਹਨੂੰ ਇੱਧਰ ਨੂੰ, ਇਹਦਾ ਜਿਹੜਾ ਆਰਡਰ ਆ ਨਾ ਉਹ ਫਿਕਸ ਜਿਹਾ ਰਹੂਗਾ ਹਨਾ।
ਹਾਂਜੀ, ਸਾਰਿਆਂ ਦੇ ਆਰਡਰ ਫਿਕਸ, ਆਪਾਂ ਲੌਂਕਣੇ ਲੇਵੇ ਵਾਲੀ ਟੁੱਟ ਮਿਲੇ ਵਾਲੀ ਲੈਂਦੇ ਹੀ ਨਹੀਂ ਗਾਂ ਵੀਰੇ।
ਹਾਂ, ਬਾਕੀ ਕੋਈ ਡਰ ਵਾਲੀ ਵੀ ਗੱਲ ਨਹੀਂ ਬਾਈ।
ਹਾਂਜੀ ਹਾਂਜੀ
ਕਿੰਨਾ ਕੁ ਦੁੱਧ ਦੇ ਦੂਗੀ ਤੇ ਕੀ ਰੇਟ ਦੀ ਅੱਜ ਆਪਾਂ ਦੇ ਦੇਣੀ ਇਹ?
ਵੀਰੇ, ਜਿੱਥੋਂ ਆਪਾਂ ਖਰੀਦ ਕਰੀ ਆ, ਮਾਲਕਾਂ ਨੇ ਦੱਸਿਆ ਵੀ ਅਸੀਂ ਸਤਾਰਾਂ ਸਾਢੇ ਸਤਾਰਾਂ ਲੀਟਰ ਚੋਇਆ ਹੋਇਆ ਇਹਦਾ, ਠੀਕ ਆ, ਤੇ ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ, ਪਰ ਵੱਛੀ ਦੁੱਧ ਵੀਹ ਲੀਟਰ ਪਿਆਉਣ ਦਾ ਹੱਕ ਆ ਵੱਛੀ ਦਾ।
ਠੀਕ ਆ ਬਾਈ, ਠੀਕ ਆ ਬਾਈ। ਤੇ ਇਹਦਾ ਰੇਟ ਬਾਈ ਵੀਹ ਲੀਟਰ ਵਾਲੀ ਦਾ ਕੀ ਕਰਾਂਗੇ ਆਪਾਂ?
ਇਹ ਬਾਹਠ ਹਜ਼ਾਰ ਜ਼ਮਾਨਤਾਨ ਕਰ ਦੇਣਾ ਆਪਾਂ। ਮੇਰਾ ਬਾਈ ਬਾਈ ਕੋਈ ਬਾਹਲਾ ਪਚਵੰਜਾ ਵਾਲਾ ਤਾਂ ਫੋਨ ਹੀ ਨਾ ਲਾਵੇ, ਕਿਉਂਕਿ ਆਪਾਂ ਇਹਦੇ 'ਚ ਛੋਟ ਛੱਪਾ ਮਾਨਤਾ ਨਹੀਂ ਹੋਣਾ, ਕੋਈ ਬਾਹਲਾ ਨਹੀਂ ਹੈਗਾ।
ਲਓ ਵੀ ਮਿੱਤਰੋ, ਬਾਹਠ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ। ਬਾਕੀ ਜੇ ਆਪਾਂ ਗੱਲਬਾਤ ਕਰੀਏ ਬਹੁਤ ਜ਼ਿਆਦਾ ਸੰਭੀ ਹੋਈ ਆ, ਤੇ ਤੁਸੀਂ ਦੋਨੇ ਪਾਸਿਓਂ ਦੇਖ ਲਈ, ਬਹੁਤ ਚੰਗੀ ਕੁਆਲਿਟੀ ਆ।
ਹਾਂਜੀ ਹਾਂਜੀ,
ਥਣ ਥੁਣ ਨਹੀਂ ਬਾਈ ਨਹੀਂ ਮਿਲਦੀ ਇਹ ਭਾਅ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਹਨਾ।
ਇਸ ਭਾਅ 'ਚ ਬਾਈ ਕੋਈ ਦਿੰਦਾ ਨਹੀਂਗਾ। ਹਾਂਜੀ ਹਾਂਜੀ
ਬਾਕੀ ਜੇ ਆਪਾਂ ਗੱਲ ਕਰੀਏ ਸ਼ੌਕੀਨ ਆ ਯਾਰ, ਮੇਨ ਗੱਲ ਹਨਾ।
ਹਾਂਜੀ, ਪੂਰੀ ਸ਼ੌਕੀਨ ਆ। ਬਾਕੀ ਨਵਾਂ ਹਾਣਾ ਬਾਈ, ਦੋ ਸੂਏ ਪੀ ਕੇ ਵੀ ਵੱਧ ਨਾ ਵਿਕਣ ਵਾਲੀ ਆ, ਕੋਈ ਐ ਨਹੀਂ ਕਿ ਵੀ ਇਹ ਬੁੱਢੀ ਆ ਵੀ ਮੁੜ ਕੇ ਬਹਿ ਕੇ ਨਾ ਉੱਠੂਗੀ ਜਾਂ ਕੋਈ ਇਹਦਾ ਐ ਨਾ ਹੋਊਗਾ ਹਨਾ।
ਹਾਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਾਈ, ਜਾਨ ਵਾਲੀ ਆ ਯਾਰ, ਮੇਨ ਗੱਲ ਕਰਦੇ ਆ। ਬਾਕੀ ਹਾਂ, ਆਰਡਰ ਕੁਆਲਿਟੀ ਤੁਸੀਂ ਇੱਥੋਂ ਜੇ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸ਼ੌਕੀਨ ਆ ਸੱਜਣੋ।
ਆਪਾਂ ਜਾਨਵਰ ਸਾਰੇ ਜਾਣ ਵਾਲੇ ਆ ਜਿਹੜੇ, ਜਿਹੜਾ ਮਰਜ਼ੀ ਲੈ ਲਓ।
ਬਾਕੀ ਜਾਨਵਰ ਦਾ ਖੜਾ ਹੀ ਦੱਸ ਦਿੰਦਾ ਬਾਈ ਹਨਾ, ਸਾਊ ਸਰੀਰ
ਬਾਕੀ ਆਹ ਰੰਗ ਤੇ ਆਹ ਬਰੀਡ ਤਾਂ ਬਹੁਤ ਘੱਟ ਮਿਲਦੀ ਆਪਣੇ, ਬਹੁਤ ਰੇਅਰ ਪੀਸ ਆ ਇਹ ਬਿਲਕੁਲ।
ਬਹੁਤ ਘੱਟ ਮਿਲਦੀ ਹੈ, ਮੰਗ ਵੀ ਆ ਬਾਈ ਇਹਦੀ ਹਨਾ। ਹਾਂ, ਰੇਅਰ ਪੀਸ ਆ ਬਾਈ, ਮੰਗ ਵੀ ਬਹੁਤ ਆ। ਬਾਕੀ ਦੇਖੋ ਬਾਈ ਨੇ ਹੱਥ ਲਾਇਆ ਲੇਵੇ ਨੂੰ ਤੇ ਪੂਛ ਚੱਕ ਕੇ ਖੜ ਗਈ ਕਰਮ ਵਾਲੀ।
ਹਾਂਜੀ, ਮੈਂ ਨਾ ਕਰਮ ਵਾਲੀਆਂ ਕੋਈ ਵੀ ਹੈ ਨਹੀਂ, ਆਪਾਂ ਉਹ ਜਿਹਾ ਜਾਨਵਰ ਲਈਦੇ ਨਹੀਂ।
ਹਾਂ, ਲਈ ਦੇਣੀ। ਗੱਲਬਾਤ ਕਰੀਏ ਬਾਈ ਪਾਲ ਆਪਾਂ ਅਗਲੀ ਕਰਮ ਵਾਲੀ ਦੀ, ਇਹਦੀ ਕੀ ਡਿਟੇਲ ਆ ਬਾਈ?
ਅਗਲੀ ਇਹ ਐਚ ਐਫ ਦੇ ਵਿੱਚ ਕ੍ਰਾਸ ਵੱਛੀ ਆ ਇਹ।
ਠੀਕ ਹੈ ਜੀ,
ਦੁੱਧ ਨੇ ਅਠਾਰਾਂ ਉੱਨੀ ਲੀਟਰ ਪਹਿਲੇ ਸੂਏ ਦਾ, ਜਿੱਥੋਂ ਆਪਾਂ ਖਰੀਦ ਕਰੀ ਉਹਨਾਂ ਨੇ ਦੱਸਿਆ ਅਠਾਰਾਂ ਉੱਨੀ ਲੀਟਰ ਪਹਿਲੇ ਸੂਏ ਦਾ ਪਿਆ ਹੋਇਆ।
ਪਿਆ ਆ ਬਾਈ ਹਨਾ।
ਦੁੱਧ ਪਿਆਊਗੀ ਵੀਹ ਤੋਂ ਬਾਹਰ, ਆਪਣੇ ਕੋਲੋਂ ਕੋਈ ਅਠਾਰਾਂ ਉੱਨੀ ਮੰਨ ਕੇ ਲੈ ਲੇ, ਕੋਈ ਚੱਕਰ ਨਹੀਂਗਾ।
ਠੀਕ ਆ ਬਾਈ, ਠੀਕ ਆ ਬਾਈ। ਬਾਈ ਇਹਨੂੰ ਬਾਹਰ ਕੱਢ ਗਏ ਇੱਕ ਵਾਰ ਮਾੜਾ ਜਿਹਾ ਸੱਜਣੋ, ਤੁਸੀਂ ਆਰਡਰ ਚੈੱਕ ਕਰਕੇ ਦੇਖੋ ਸਾਰੇ ਪਾਸੋਂ, ਇੱਥੋਂ ਜਾ ਕੇ ਦੇਖੋ ਦੋਨੇ ਪਾਸਿਓਂ ਐਨ।
ਹਾਂਜੀ ਹਾਂਜੀ, ਮੇਨ ਤਾਂ ਦੁੱਧ ਦੀ ਦੁੱਧ ਦੀ ਵੀਰੇ ਇਹ ਹੋ ਜਾਂਦੀ ਆ ਵੀ ਅਗਲਾ ਸੇਵਾ ਤੇ ਡਿਪੈਂਡ ਹੋ ਜਾਂਦਾ ਹਨਾ।
ਹਾਂ, ਦੁੱਧ ਸੇਵਾ ਤੇ ਆ ਬਾਈ।
ਜਾਣੀ ਇਹਨਾਂ ਵੀ ਵੱਡੇ ਕੱਦ ਕਾਠ ਵਾਲੀ ਆ, ਕੋਈ ਐ ਛੋਟੀ ਜੀ ਨਿੱਕੀ ਲੇਵੇ ਭਾਂਡੇ ਦੀ ਖੁੱਲੀ ਆ।
ਹਾਂ ਹਾਂ, ਇੱਥੇ ਜਾ ਕੇ ਤੁਸੀਂ ਚੈੱਕ ਕਰੋ ਆਰਡਰ ਦੋਨੇ ਪਾਸਿਓਂ ਐਨ ਪੂਰਾ, ਜਿਵੇਂ ਆਪਾਂ ਕਹਦੀਏ ਕਰਮ ਵਾਲੀ ਦਾ ਫਿੱਟ ਫਟਾ ਲੇਵ। ਤੇ ਪਾਲ ਬਾਈ ਜੇ ਗੱਲਬਾਤ ਕਰੀਏ ਆਪਾਂ ਇਹਦੇ ਰੇਟ ਦੀ ਹਨਾ, ਤੇ ਅੱਜ ਦੇ ਰੇਟ ਦੇ ਵਿੱਚ ਆਪਾਂ ਦੇਣ ਲੈਣ ਵਾਲੀ ਗੱਲ ਹੀ ਕਰਦੀ ਹਨਾ,
ਹਾਂਜੀ ਵੀਰੇ, ਵੀਰੇ ਸੱਠ ਹਜ਼ਾਰ ਦੀ ਦੇਵਾਂਗੇ, ਵਿੱਚ ਛੋਟ ਛੱਪਾ ਕਰ ਦਿਆਂਗੇ ਸੱਠ ਹਜ਼ਾਰ ਤਾਂ।
ਸੱਠ ਹਜ਼ਾਰ ਦੀ ਜਿਹੜੀ ਆਪਾਂ ਬਾਈ ਕਹਿੰਦਾ ਇਹ ਵੈੜ ਦੇ ਦਾਂਗੇ। ਤੇ ਦੁੱਧ ਬਾਈ ਇਹ ਤੇਰੇ ਹਿਸਾਬ ਨਾਲ ਕਿੰਨਾ ਕੁ ਤੇਰੇ ਤਜਰਬੇ ਦੇ ਹਿਸਾਬ ਨਾਲ
ਮੇਰੇ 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 ਤੇ ਆਪ ਨਾ ਵੀ ਮੈਂ ਤਾਂ ਵੀਹ ਪਲੱਸ ਲਾਉਂਗਾ।
ਵੀਹ ਪਲੱਸ ਦੇ ਜੂਗੀ ਹਨਾ?
ਹਾਂਜੀ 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 ਹਾਂਜੀ, ਬਾਕੀ ਉਹਦਾ ਅਗਲੇ ਹੀ ਸੇਵਾ ਤੇ ਡਿਪੈਂਡ ਆ, ਜੇ ਅਗਲਾ ਪੰਦਰਾਂ ਵਾਲੀ ਕਰੂਗਾ ਤਾਂ ਪੰਦਰਾਂ ਲੈ ਲੂਗਾ।
ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਕਰ, ਪੰਦਰਾਂ ਲੈ ਲੂਗਾ, ਤੇ ਜੇ ਅਗਲੇ ਨੇ ਇਦੋਂ ਚੰਗੀ ਕਰ ਲਈ ਤਾਂ ਬਾਈ ਹੋਰ ਵੀ ਕਰ ਸਕਦਾ।
ਹਾਂਜੀ ਹਾਂਜੀ, ਜ਼ਿਆਦਾ ਵੀ ਪਿਆ ਜੂਗੀ।
ਹਾਂ, ਕਿਉਂਕਿ ਗੱਲਬਾਤ ਹੁੰਦੀ ਹੈ ਬਾਈ ਜਾਨਵਰ ਨਾ ਸਿੱਧੀ ਸੂਈ ਸੂਪ ਏ ਹਨਾ, ਬਾਬੇ ਦੀ ਮਿਹਰ ਨਾਲ।
ਹਾਂਜੀ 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 ਹਾਂਜੀ
ਤੇ ਬਾਕੀ ਜਿਹੜੇ ਹਿਸਾਬ ਨਾਲ ਇਹਦਾ ਆਪਾਂ ਕਹਿੰਦੇ ਆ ਵੀ ਸਿਸਟਮ ਲੱਗਿਆ ਹੋਇਆ ਵਾ ਨਾ, ਥਣਾਂ ਦੀ ਗੱਲਬਾਤ ਕਰੀਏ ਜਾਂ ਆਪਾਂ ਇਹਦੇ ਆਰਡਰ ਦੀ ਗੱਲ ਕਰੀਏ, ਆ ਦੇਖੋ ਮਿੱਤਰੋ ਪੀੜੀ ਦੇ ਜਿਵੇਂ ਪਾਵੇ ਹੁੰਦੇ ਨਾ, ਚਾਰੇ ਇੱਕੋ ਜਿਹੇ ਥਣ ਲੱਗੇ ਹੋਏ ਆ,
ਹਾਂਜੀ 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 ਵੀਰੇ ਜਿੰਨੀ ਕੁ ਬਾਲਟਾ ਹਜੇ ਹੈਗੀ ਆ ਨਾ, ਇੰਨੀ ਕੁ ਤਾਂ ਕਰਮ ਵਾਲੀ ਨੇ ਸੂੰਦੀ ਸੂੰਦੀ ਨੇ ਕੱਢ ਜਾਣੀ ਆ। ਇਹ ਤਾਂ ਲੇਵਾ ਇਦੋਂ ਵੀ ਦੁੱਗਣਾ ਬਣ ਜਾਣਾ ਜਦੋਂ ਬੱਚਾ ਰੱਖਤਾ।
ਕੱਢ ਜਾਣੀ ਆ ਬਾਈ ਹਨਾ। ਬਿਲਕੁਲ ਬਾਈ, ਅੱਜ ਦੇ ਟਾਈਮ ਦੇ ਵਿੱਚ ਵੀ ਤੁਸੀਂ ਦੇਖੋ ਸੱਜਣੋ ਹਜੇ ਦਿਨ ਲੈਂਦੀ ਆ।
ਹਾਂਜੀ ਹਾਂਜੀ, ਫੁੱਟ ਲੇਵਾ ਮੂਹਰ ਨੂੰ ਆ ਤੇ ਫੁੱਟ ਹੀ ਮਗਰ ਮਗਰ ਨੂੰ ਕੱਢੂਗੀ ਇਹ ਜਦੋਂ ਸੂਪੀ।
ਬਿਲਕੁਲ ਬਿਲਕੁਲ ਬਾਈ, ਬਾਕੀ ਸ਼ੌਕੀਨ ਵੀ ਆ, ਸੋਹਣੀ ਵੀ ਆ ਨਾ।
ਹਾਂਜੀ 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 ਹਾਂਜੀ,
ਗੱਲਬਾਤ ਕਰੀਏ ਪਾਲ ਬਾਈ ਅਗਲੀ, ਇਹਦਾ ਮੈਨੂੰ ਲੱਗਦਾ ਤਿਆਰੀ ਚ ਹੀ ਆ ਬਾਈ ਹਨਾ।
ਇਹ ਤਿਆਰੀ ਆ, ਇਹ ਵੀ ਸੂੰਦੀ ਆ ਵੀਰੇ, ਇਹ ਵੀ ਇਹ ਵੀ ਦੂਜਾ ਸੂਆ ਹੀ ਸੂੰਦੀ ਆ।
ਠੀਕ ਆ ਬਾਈ, ਸੂਆ ਇਹ ਵੀ ਦੂਜਾ ਸੂਆ ਹੀ ਹੁੰਦੀ ਆ।
ਹਾਂਜੀ, ਆਪਾਂ ਵੱਡਾ ਵੱਡੀ ਸੂਏ ਵਾਲੀ ਗਾਂ ਨਹੀਂ ਲੈਂਦੇ ਗੇ, ਆਪਾਂ ਵਹਿ ਡਾਂਗੀ ਲੈਂਦੇ ਆ। ਪਹਿਲਾ ਦੂਜਾ ਸੂਆ, ਹੱਦ ਕਿਤੇ ਤੀਜਾ ਸੂਆ ਲੈ ਲਈਦੀ ਆ, ਨਹੀਂ ਤਾਂ ਪਹਿਲਾ ਦੂਜਾ ਹੀ ਲੈਂਦੇ ਆ।
ਬਿਲਕੁਲ ਬਾਈ, ਠੀਕ ਆ ਬਾਈ। ਪਾਲ ਬਾਈ ਇਹਨੂੰ ਵੀ ਤੋਰ ਗਏ ਆਪਾਂ ਇੱਕ ਵਾਰ ਹਨਾ।
ਇਹ ਸੀਲ ਸਾਊ ਇਹ ਵੀ ਬਹੁਤ ਆ ਵੀਰੇ, ਇਹ ਵੀ ਇਹ ਵੀ ਵੀਹ ਲੀਟਰ ਤੋਂ ਪਲੱਸ ਜਾਣ ਵਾਲੀ ਆ, ਆਪਣੇ ਕੋਲ ਅਠਾਰਾਂ ਵੀਹ ਮੰਨ ਕੇ ਇਹ ਲੈ ਲਵੇ ਕੋਈ।
ਹਾਂ
ਇੱਕ ਚੀਜ਼ ਦਿਖਾ ਦੀ ਬਾਈ ਮਾੜੀ ਜੀ, ਆਪਣਾ ਚੋਰੀ ਲੱਭ ਆਹ ਜੇ ਫੁੱਲ ਮਖਾਣਾ ਜਿਹਾ ਲੱਗਾ ਤੇ ਮਤਲਬ ਕਿ ਨਾ ਇਹਦੇ ਮੂੰਹ ਆ ਨਾ ਕੋਈ ਕੁਛ ਨਹੀਂਗਾ, ਇਹਦਾ ਕੋਈ ਇਹਦਾ ਕੁਛ ਨਹੀਂ।
ਠੀਕ ਆ ਬਾਈ। ਅੱਛਾ, ਮੰਨ ਲਾ ਇਹਦਾ ਚਵਾਈ ਚ ਕੋਈ ਇਹਦਾ ਨਹੀਂ ਹੈਗਾ ਹਨਾ।
ਚਵਾਈ ਦੇ ਵਿੱਚ ਕੋਈ ਤੇ ਕਹਿੰਦੇ ਕੋ ਧਾਰ ਸਿੱਧੀ ਥੱਲੇ ਇੱਕੋ ਹੀ ਧਾਰ ਆ, ਦੋ ਧਾਰਾਂ ਕਿਸੇ 'ਚ ਵੀ ਨਹੀਂ ਆਉਂਦੀਆਂ।
ਹਾਂ, ਦੋ ਧਾਰਾਂ ਨਹੀਂ ਆਉਂਦੀ ਹਨਾ। ਤੇ
ਦੱਸਣਾ ਆਪਣਾ ਫਰਜ਼ ਆ ਬਈ, ਕੱਲ ਨੂੰ ਅਗਲਾ ਤਰਾਏਗਾ, ਅਗਲਾ ਕਹਿੰਦਾ ਦੱਸਿਆ ਨਹੀਂ ਯਾਰ ਹਨਾ।
ਬਿਲਕੁਲ ਬਿਲਕੁਲ ਬਾਈ ਬਿਲਕੁਲ ਹਨਾ। ਕਈ ਵਾਰੀ ਕੀ ਹੁੰਦਾ ਬੰਦਾ ਯਾਰ ਖਰੀਦ ਲੈਂਦਾ ਆਨਲਾਈਨ ਹਨਾ।
ਕਈ ਵਾਰੀ ਧਿਆਨ ਨਹੀਂ ਅਗਲੇ ਦਾ ਜਾਂਦਾ, ਪਰ ਆਪਣਾ ਦੱਸਣਾ ਫਰਜ਼ ਬਣਦਾ।
ਹਾਂ ਬਿਲਕੁਲ ਬਿਲਕੁਲ ਬਾਈ, ਇਹੀ ਗੱਲ ਹੁੰਦੀ ਹੈ ਬਈ ਇੱਕ ਸਹੀ ਬੰਦੇ ਦੀ ਹਨਾ, ਵਪਾਰ ਦੀ ਹਨਾ, ਵੀ ਗੱਲ ਦੱਸ ਕੇ ਦੇ ਦਿਓ ਹਨਾ, ਕਿਉਂਕਿ ਕਈ ਵਾਰੀ ਅਗਲਾ ਕਿ ਵੱਡੀ ਦੱਸ ਦਿੰਦਾ ਜਾਂ ਅਗਲਾ ਕਹਿ ਦਿੰਦਾ ਬਾਈ
ਹਾਂਜੀ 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 ਵੀਰੇ, ਨਾ ਇਹਦਾ ਇਹਦਾ ਵੀਰੇ ਵੱਟਾ ਕੋਈ ਨਹੀਂਗਾ, ਨਾ ਇਹਦੇ ਕੋਈ ਡਿੱਕਾ ਹੈ ਨਾ ਕੋਈ ਕੁਛ ਨਹੀਂ, ਪਰ ਜਿਹੜੀ ਚੀਜ਼ ਹੈਗੀ ਦੱਸਣ ਦਾ ਆਪਣਾ ਫਰਜ਼ ਆ।
ਆਪਣਾ ਫਰਜ਼ ਬਣਾ। ਬਾਕੀ ਯਾਰ ਬਾਈ ਜੇ ਮੈਂ ਗੱਲਬਾਤ ਕਰਾਂ ਪਾਲ, ਜਿਹੜੇ ਰੇਟ ਦੇ ਵਿੱਚ ਆਪਾਂ ਇਹ ਦੇ ਦੇਣੀ ਆ ਤਾਂ ਉਹ ਰੇਟ ਦੇ ਵਿੱਚ ਤਾਂ ਮਾੜਾ ਮੋਟਾ ਚੱਲ ਜੇ ਆਪਾਂ ਗੱਲਬਾਤ ਕਰੀਏ ਹਨਾ, ਤਾਂ ਜਾਨਵਰ ਅਗਲਾ ਦਿੰਦਾ ਨਹੀਂਗਾ ਹਨਾ।
ਹਾਂਜੀ ਹਾਂਜੀ ਵੀਰੇ, ਹਾਂ ਨਹੀਂ ਦਿੰਦਾ ਵੀਰੇ।
ਤੇ ਅੱਜ ਬਾਈ ਕਿੰਨੇ ਦੀ ਦੇਣੀ ਹੈ ਇਹ?
ਵੀਰੇ ਇਹਦਾ ਵੀ ਸੱਠ ਚੋਂ ਆਪਾਂ ਛੋਟ ਛੱਪਾ ਕਰ ਦਿਆਂਗੇ, ਵੈਸੇ ਵੱਛੀ ਪਚੱਤਰ ਹਜ਼ਾਰ ਰੁਪਏ ਦੀ ਆ।
ਬਿਲਕੁਲ ਬਾਈ।
ਆਪਾਂ ਐਡੀ ਵੱਛੀ ਕੋਈ ਇੰਨੇ ਚ ਦੇ ਜਾਵੇ ਸਹੀ ਕੋਈ।
ਲਓ ਵੀ ਮਿੱਤਰੋ, ਇਹ ਵੀ ਤੁਹਾਨੂੰ ਬਹੁਤ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਹੈ। ਅਡਰ ਇਹਦਾ ਵੀ ਬਹੁਤ ਚੰਗਾ। ਥਣਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਬਾਈ ਚਾਰਾਂ ਦੀ ਐਨ ਟੌਪ ਦੇ ਜਿਵੇਂ ਕਹਿੰਦੇ ਲੱਗੇ ਹੋਏ ਆ। ਆਹ ਦੇਖੋ, ਇੱਥੇ ਜਾ ਕੇ ਦੇਖੋ ਤੁਸੀਂ।
ਲੱਖ ਵਾਲੀ ਵੈੜ ਨੂੰ ਇਦਾਂ ਥਣ ਲੇਵਾ ਨਹੀਂ ਲੱਗਦਾ ਵੀਰੇ।
ਨਹੀਂ ਲੱਗਦਾ, ਨਹੀਂ ਲੱਗਦਾ ਬਾਈ, ਹਨਾ।
ਇਹ ਇਹੋ ਜਿਹੀਆਂ ਵੱਛੀਆਂ ਫਾਰਮ 'ਚ ਖੜੀਆਂ ਹੋਣ ਨਾ, ਅਗਲਾ ਸਵਾ ਸਵਾ ਲੱਖ ਰੁਪਏ ਮੁੱਲ ਕਰਦਾ।
ਜਿਆਦੇ ਜਿਆਦੇ ਕਰਦਾ ਬਈ, ਜਿਆਦੇ ਕਰ।
ਅਗਲੇ ਨੇ ਕਹਿ ਹੀ ਦੇਣਾ ਫਾਰਮ 'ਚੋਂ ਲਈ ਆ, ਪਰ ਆਪਾਂ ਉਹ ਨਹੀਂ, ਘਰੇਲੂ ਵੱਛੀਆਂ ਲਈਆਂ ਹੋਈਆਂ ਸਾਰੀਆਂ।
ਹਾਂ, ਸਹੀ ਗੱਲ ਆ ਬਾਈ। ਤੇ ਬਾਕੀ ਆਹ ਦੇਖੋ ਤੁਸੀਂ ਇੱਥੇ ਜਾ ਕੇ, ਬਹੁਤ ਜ਼ਿਆਦਾ ਚੰਗਾ ਥਣ ਜਿਹੜਾ ਇਹਦਾ ਲੱਗਿਆ ਹੋਇਆ ਵਾ। ਬਾਕੀ ਰੇਟ ਬਾਈ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ।
ਬਾਕੀ ਫੁੱਟ ਵਾਂਗੂ ਚੌੜਾ ਹਵਾਨਾ, ਕੋਈ ਐ ਨਹੀਂਗਾ ਵੀ ਹਜੇ ਤਾਂ ਵਲਟ ਲਾਣੇ ਹੋਰ ਕੱਢ ਜਾਣਗੀਆਂ, ਹਜੇ ਤਾਂ ਹੋਰ ਬਣਨ ਆਇਆ ਨੇ ਸੁੰਦੀ ਸੁੰਦੀ ਨੇ ਬਸ।
ਕੱਢ ਜਾਣੀ ਆ ਬਾਈ, ਹਨਾ। ਤੇ ਗੱਲਬਾਤ ਕਰੀਏ ਬਾਈ ਆਪਾਂ ਹਨਾ, ਬਾਈ ਪਾਲ ਆਪਦੇ ਐਡਰੈਸ ਹਨਾ, ਤੇ ਇੱਕ ਵਾਰ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ,
ਬਾਕੀ ਤਾਂ ਸਾਰੇ ਸੱਜਣ ਤਕਰੀਬਨ ਬਾਈ ਨੂੰ ਜਾਣਦੇ ਹੀ ਆ ਪਰ।
ਆਪਣਾ ਪਿੰਡ ਵੀਰੇ ਚੰਦ ਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਪਿੰਡ ਆ ਆਪਣਾ।
ਠੀਕ ਹੈ ਜੀ,
ਮੋਗੇ ਤੋਂ ਪੈਂਦਾ ਬਾਰਾਂ ਕਿਲੋਮੀਟਰ, ਬਾਘੇ ਪੁਰਾਣੇ ਤੋਂ ਪੈਂਦਾ ਸੱਤ ਕਿਲੋਮੀਟਰ।
ਸੱਤ ਕਿਲੋਮੀਟਰ।
ਤੇ ਫੋਨ ਨੰਬਰ ਹੈਗਾ ਅੱਸੀ ਪੰਜ ਅਠਤਾਲੀ ਅੱਸੀ ਸੱਤ ਇਕਿਆਸੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਰਿਸ਼ਪਾਲ ਦਾ ਲਗਾਤਾਰ ਚੱਲਦਾ ਰਹੂਗਾ। ਕਿਸੇ ਵੀ ਸੱਜਣ ਦਾ ਇਹਨਾਂ ਤਿੰਨਾਂ ਨਗੀਨਿਆਂ ਦੇ ਵਿੱਚੋਂ ਖਰੀਦਣ ਦਾ ਵਿਚਾਰ ਬਣਦਾ ਵਾ, ਇੰਨੇ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਕੋਈ ਵੀ ਜਾਨਵਰ ਜਿਹੜੀ ਕੁਆਲਿਟੀ ਦੇ ਸੱਜਣੋਂ ਤੁਹਾਨੂੰ ਦਿਖਾਏ ਆ, ਮੈਨੂੰ ਨਹੀਂ ਲੱਗਦਾ ਸ਼ਾਇਦ ਮਿਲ ਜਾਣਗੇ। ਤੇ ਬਾਕੀ ਬਾਈ ਦੇ ਰੇਟ ਜਾਇਜ਼ ਹੁੰਦੇ ਆ।
ਅੱਛਾ।
ਜਾਨਵਰ ਬਾਈ ਦੇ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸ ਦਿਓ। ਜਿਹੜੇ ਵੀ ਸੱਜਣ ਦਾ ਵਿਚਾਰ ਬਣਦਾ ਵਾ, ਸਕਰੀਨਸ਼ਾਟ ਮਾਰ ਕੇ ਬਾਈ ਪਾਲ ਦੇ ਨੰਬਰ ਦੇ ਉੱਪਰ ਤੁਸੀਂ ਸੈਂਡ ਕਰਨਾ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।